ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਗੁਰੂ ਸਾਹਿਬ ਆਪਣੀ ਮਿਹਰ ਬਣਾਈ ਰੱਖਣ। ਅੱਜ ਅਸੀਂ ਜੋ ਸੰਗਤ ਜੀ ਸ਼ਬਦ ਸਿੱਖਣ ਜਾ ਰਹੇ ਹਾਂ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਆਓ ਸੰਗਤ ਜੀਓ ਸਿੱਖੀਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਪ੍ਰਿਥਮ ਭਗਉਤੀ ਸਿਮਰ ਕੇ ਘਰ ਨੌ ਨਿਧਿ ਆਵੈ ਧਾਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰ ਕੇ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸ਼੍ਰੀ ਹਰਿ ਕ੍ਰਿਸ਼ਨ ਸੰਗਤ ਜੀਓ, ਇਹ ਅਰਦਾਸ ਦੀਆਂ ਪੰਕਤੀਆਂ ਸੀ ਸਟਾਰਟਿੰਗ ਵਾਲੀਆਂ। ਹੁਣ ਆਪਾਂ ਸਲੋ ਵਿੱਚ ਸਿੱਖਾਂਗੇ ਇੱਕ ਸਥਾਈ ਤੇ ਇੱਕ ਅੰਤਰਾ। ਬਾਕੀ ਅੰਤਰੇ ਉਸੇ ਐਜ਼ it is ਉੱਦਾਂ ਹੀ ਕਰਨੇ ਨੇ। ਆਓ ਸਿੱਖੀਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਫਿਰ ਜਿਸ ਡਿਠੇ ਸਭ ਦੁੱਖ ਜਾਇ। ਜਿਸ ਡਿਠੇ ਸਭ ਦੁੱਖ ਜਾਇ। ਹੁਣ ਆਪਾਂ ਅੰਤਰਾ ਸਿੱਖਾਂਗੇ। ਪ੍ਰਿਥਮ ਭਗਉਤੀ, ਪ੍ਰਿਥਮ ਭਗਉਤੀ ਸਿਮਰ ਕੇ, ਸਿਮਰ ਕੇ ਘਰ ਨੌ ਨਿਧ, ਘਰ ਨੌ ਨਿਧ ਆਵੈ ਧਾਇ। ਇਹ ਆਪਣਾ ਪੂਰਾ ਜਿਹੜਾ ਸ਼ਬਦ ਹੈ ਸੰਗਤ ਜੀ, ਜਿਹੜੇ ਅੰਤਰੇ ਹਨ, ਇਹ ਸਾਰੇ ਹੀ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਜਿਵੇਂ ਕਿ ਤੁਹਾਨੂੰ ਸਟਾਰਟਿੰਗ ਵਿੱਚ ਸ਼ਬਦ ਸਾਰਾ ਸੁਣਾਇਆ ਗਿਆ ਸੀ, ਇਹ ਉੱਦਾਂ ਹੀ ਐਜ਼ it is ਸਾਰੇ ਤੁਸੀਂ ਕਰਨੇ ਨੇ ਅੰਤਰੇ। ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਇਹ ਸ਼ਬਦ ਬਹੁਤ ਪਿਆਰਾ ਹੈ। ਆਪਾਂ ਅਰਦਾਸ ਕਰਦੇ ਹਾਂ ਗੁਰੂ ਜੀ ਅੱਗੇ ਕਿ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀਓ, ਸਾਡੇ ਸਾਰੇ ਦੁੱਖ ਦਰਦ ਦੂਰ ਕਰੋ, ਸਾਨੂੰ ਆਪਣੇ ਬਣਾ ਲਓ, ਕਿਉਂਕਿ ਬੰਦਾ ਇੱਕ ਨਾਮ ਦਾ ਹੀ ਭੁੱਖਾ ਹੁੰਦਾ ਹੈ। ਜਿਹਦੇ ਕੋਲ ਨਾਮ ਹੈ, ਉਹਦੇ ਕੋਲ ਸਭ ਕੁਝ ਹੈ। ਇਹ ਧਨ ਦੌਲਤ ਸਭ ਇੱਥੇ ਦੀ ਹੈ, ਅੱਗੇ ਜਾ ਕੇ ਨਾਮ ਹੀ ਕੰਮ ਆਉਣਾ ਹੈ। ਇਸ ਲਈ ਆਪਾਂ ਅਰਦਾਸ ਕਰੀਏ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀਓ, ਸਾਨੂੰ ਆਪਣੇ ਬਣਾ ਲਓ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅਸੀਂ ਨਾਨਕ ਦੇ ਘਰ ਦੇ ਗੋਲੇ ਹਾਂ, ਚਾਕਰ ਹਾਂ। ਸੰਗਤ ਜੀਓ, ਸ਼ਬਦ ਸਿਖਾਉਂਦੇ ਹੋਏ ਥੋੜ੍ਹੀ ਬਹੁਤ ਜੋ ਤੁਹਾਨੂੰ ਜੋ ਗੱਲਾਂ ਬਾਤਾਂ ਆਪਾਂ ਆਪਸ 'ਚ ਕਥਾ ਵਿਚਾਰ ਦੀ ਥੋੜ੍ਹੀ ਬਹੁਤ ਬੋਲੀਆਂ ਗਈਆਂ ਹਨ, ਕਈ ਤਰ੍ਹਾਂ ਬੋਲਦੇ ਹੋਏ, ਸਿਖਾਉਂਦੇ ਹੋਏ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣ ਯੋਗ ਹੈ, ਦਾਸ ਨੂੰ ਬਖਸ਼ ਲੈਣਾ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।